ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 7 ਹੀਫਰ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਹੈਗਾ 9781935553 ਜੀ। ਨੇੜੇ ਪਿੰਡ ਰਹਿ ਜਾਂਦਾ ਆਪਣੇ ਵੱਡਾ ਘੋਲੀਆ ਦੁੰਨੇ ਕੇ ਤੇ ਨਿਹਾਲ ਸਿੰਘ ਵਾਲੇ ਪਾਸੇ ਉਹਨੇ ਤਾਂ ਮਾਣੂ ਕੇ ਪਿੰਡ ਰਹਿ ਜਾਂਦਾ।
ਠੀਕ ਆ ਵੀਰੇ, ਸੱਤ ਨਗ ਆ ਜੀ ਅੱਜ?
ਹਾਂਜੀ, ਸੱਤ ਵੱਛੀਆਂ ਬਰਾੜ, ਸੱਤੇ ਖੀਰੀਆਂ ਵੱਛੀਆਂ ਦੰਦੋਂ।
ਗਾਰੰਟੀ ਹੋਊਗੀ?
ਹਾਂ, ਫੁੱਲ ਗਰੰਟੀ, ਦੰਦ ਆਪਾਂ ਚੈੱਕ ਹੀ ਕਰਾਵਾਂਗੇ।
ਠੀਕ ਹੈ ਜੀ, ਤੇ ਕਿਸੇ ਦੇ ਫੋੜ ਛਾਂਗ?
ਉਹ ਆਪਾਂ ਦਿਖਾ ਦਿਆਂਗੇ ਜੇ ਕਿਸੇ ਦੇ ਹੋਈ ਤਾਂ।
ਹੋਈ ਤਾਂ। ਕਿੱਧਰੋਂ ਸ਼ੁਰੂ ਕਰਕੇ ਜੀ?
ਇੱਥੋਂ ਹੀ ਕਰ ਲੈਂਦੇ।
ਠੀਕ ਹੈ ਜੀ, ਉਮਰ ਬੱਚੇ ਦੀ ਕਿੰਨੀ ਕੁ ਹੈ ਜੀ?
ਇਹ ਬਾਈ ਹੈਗੀ ਆ 9 ਮਹੀਨੇ ਦੀ ਬੱਚੀ।
ਠੀਕ ਹੈ, 9 ਮਹੀਨੇ ਉਮਰ ਆ।
ਰਾਜੀ ਰੂਜੀ ਬੜਾ ਬਹੁਤ।
ਰੰਗ ਪ੍ਰਿੰਟ ਵੀਰੇ ਪੂਰਾ ਚੰਗਾ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ।
ਹਾਂ, ਬਾਹਲੇ ਚੰਗੇ।
ਝੋਲੀ ਵੀ ਕਰਮ ਵਾਲੀ ਦੀ ਚੰਗੀ, ਸਾਂਭਣ ਯੋਗ ਚੀਜ਼ਾਂ। ਹੋਰ ਮਹੀਨਾ ਮਹੀਨਾ ਜਾਣੀ ਚੜ੍ਹਦੇ ਸਿਆਲ ਇਹਨਾਂ ਨੇ AI ਹੋ ਜਾਣੀ ਆ ਤੇ ਸਿਆਲੋ ਸਿਆਲ ਨਿਰੇ ਰੁਪਈਏ ਹੀ ਆ, ਇਹਦਾ FD ਵਾਲੀ ਗੱਲ ਹੀ ਹੋ ਜਾਣੀ ਆ।
ਹਾਂਜੀ
ਝੋਲੀ ਕਰਮ ਵਾਲੀ ਦੀ ਦੇਖ ਸਕਦੇ ਹੋ, ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ ਜੀ।
ਹਾਂਜੀ ਹਾਂਜੀ, ਬਹੁਤ ਚੰਗਾ।
ਡਿਮਾਂਡ ਫਿਰ ਕੱਲੇ ਕੱਲੇ ਦੀ ਕਰਨੀ ਕਿ ਇਕੱਠਿਆਂ ਦੀ?
ਕੱਲੇ ਕੱਲੇ ਦੀ ਕਰ ਦਿੰਦੇ, ਕੋਈ ਗੱਲ।
ਕਿੰਨੀ ਡਿਮਾਂਡ ਜੀ?
ਮੈਂ 13,000 ਰੁਪਏ ਕਰ ਆਫਰ ਹੀ ਆ, ਮੰਗਣ ਨੂੰ ਤਾਂ ਇਹਦਾ ਹੁਣ ਜਿੰਨੇ ਮਰਜ਼ੀ ਮੰਗ ਲਾ ਬਰਾੜ, ਪਰ ਆਪਾਂ ਜਾਇਜ਼ ਹੀ ਰੱਖਾਂਗੇ।
ਆਫਰ ਹੀ ਆ। ਸਹੀ ਗੱਲ ਆ ਜੀ। ਠੀਕ ਆ, 13,000 ਰੁਪਿਆ ਡਿਮਾਂਡ ਆ। ਚੰਗੀ ਆ ਵੱਛੀ, ਰੰਗ ਪ੍ਰਿੰਟ ਵਾਲੀ ਆ। 2 ਨੰਬਰ ਬੱਚੇ ਦੀ ਕਿੰਨੀ ਕੁ ਉਮਰ ਆ ਜੀ?
ਇਹ ਬਰਾੜ ਹੈਗਾ 4 ਕੁ ਮਹੀਨੇ ਦਾ, 4 ਤੋਂ 5 ਮਹੀਨੇ।
ਇਹ ਤਾਂ ਛੋਟਾ ਹੀ ਆ ਹਨਾ, ਮੇਰੇ ਹਿਸਾਬ ਨਾਲ ਸਿੰਗ ਵੀ ਨਹੀਂ ਆਏ ਇਹਦੇ, ਜਮਾਂਦਰੂ ਨਹੀਂ ਆਏ ਹਨਾ।
ਹਾਂ, ਬੱਚਾ ਬਹੁਤ ਨਾ ਨਾ ਨਾ, ਇਹ ਜਮਾਂਦਰੂ ਸਿੰਗ ਹੀ ਨਹੀਂ ਆਏਗਾ ਲੈ। ਹਾਂ,
ਠੀਕ ਆ, ਬਾਕੀ ਬੱਚਾ ਹੀ ਆ, ਹੈ ਵੀ ਛੋਟਾ ਹੀ ਆ। ਇਹਦੇ ਹੈ ਨਹੀਂ ਕੋਈ ਫੋੜ ਛਾਂਗ ਤਾਂ
ਇਹ ਮਾੜਾ ਜਿਹਾ ਮੁਣਮਣੀ ਜਿਹਾ, ਮਾੜਾ ਦਾਣਾ ਜਿਹਾ ਆਹ ਟਾਈਮ ਕਰਾਇਆ ਉਹਦਾ।
ਟੈਮਕਣਾ ਜਾਂ ਉਹ ਚਲ ਕੋਈ ਨਹੀਂ, ਆ ਜਾਂਦਾ ਮਾੜਾ ਮੋਟਾ।
ਹਾਂ, ਬੱਚਾ ਚੰਗਾ।
ਚੱਲ ਆਪਾਂ ਦੱਸਤਾਗਾ, ਮਾੜਾ ਜਿਹਾ ਟੈਮਕਣਾ ਜਾਂ ਦਿਖਾਉਂਦਾ ਨਹੀਂਗਾ ਇਹ, ਨਹੀਂ ਤਾਂ ਆਪਾਂ ਕੈਮਰੇ 'ਚ ਦਿਖਾ ਦਿੰਦੇ ਜੀ।
ਹਾਂਜੀ, ਮਾੜਾ ਜਿਹਾ ਦਾਣਾ ਜਿਹਾ ਹੀ ਆ।
ਲਓ ਜੀ, ਕਰ ਲਓ ਚੈੱਕ, ਹੈਗਾ ਉਹ ਮਾੜਾ ਜਿਹਾ।
ਹਾਂ, ਦਾਣਾ ਜਿਹਾ।
ਠੀਕ ਆ, ਇਹਦੀ ਡਿਮਾਂਡ ਜੀ
ਇਹ 6500 ਹੀ ਦੇ ਦਿਆਂਗੇ ਆਪਾਂ।
6500 ਦੀ, ਬਸ ਮੇਲਾ ਹੀ ਆ, ਇਹ ਤਾਂ ਗਰਮੀ ਕਰਨਾ ਹੈ।
ਹਾਂਜੀ, ਹਾਂ, ਮੇਲੇ ਹੀ ਆ ਬਸ, ਜਮਾ ਜਾਇਜ਼ ਜਾਇਜ਼ ਮੁੱਲ ਹੀ ਆ ਆਪਣੇ ਕੋਲ ਖਰਾਬ ਨਹੀਂ।
ਠੀਕ ਆ, ਠੀਕ ਆ। ਅੱਗੇ 3 ਨੰਬਰ ਵੀਰੇ, ਇਹਦਾ ਕਿੰਨੀ ਉਮਰ ਆ ਜੀ?
ਇਹ ਬਰਾੜ ਹੈਗਾ 5 ਮਹੀਨੇ ਦਾ ਬੱਚਾ, ਸਿੰਗ ਦਿਖਾਉਣ ਵਾਲੇ।
ਇਹ 5 ਮਹੀਨੇ ਦਾ, ਸਿੰਗ ਦਿਖਾਉਣ ਵਾਲੇ ਆ, ਦਾਗੇ ਜਾਣਗੇ ਮਾੜੇ ਮਾੜੇ ਆ, ਟੈਮਕਣੇ ਹੀ ਆ ਹਜੇ ਤਾਂ।
ਹਾਂ, ਇਹਦਾ ਛੋਟਾ ਹੀ ਆ ਦਾਣੇ ਜਿਹੇ।
ਜਾਤ ਬੜੀ ਚੰਗੀ ਆ, ਪਲੀ ਪੁਲੀ ਵੀ ਬਹੁਤ ਆ, ਸੰਭੀ ਵੀ ਬਹੁਤ ਆ।
ਜਾਤ ਬਹੁਤ, ਪਲੀ ਪੁਲੀ ਵੀ ਬਹੁਤ ਆ।
ਇਹਦੇ ਤਾਂ ਹੈ ਨਹੀਂ ਫੋੜ ਛਾਂਗ।
ਨਾ ਨਾ ਨਾ, ਇਹਦੇ ਬਾਹਲੇ ਸੋਹਣੇ ਥਾਂ ਬਈ, ਝੋਲੀ ਬਾਹਲੀ ਚੰਗੀ, ਗੁਲਾਬੀ ਥਾਂ।
ਠੀਕ ਆ, ਇਹਦੀ ਝੋਲੀ ਕਰਮ ਵਾਲੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ, ਐਨ ਕੱਲਾ ਕੱਲਾ ਨਿਖੜਮਾ ਥਣ ਆ, ਛੋਟੇ ਛੋਟੇ ਸਿੰਗ ਆ, ਉਹਦਾ ਦਾਗੇ ਵੀ ਜਾਣਗੇ, ਕੋਈ ਐਡੀ ਗੱਲ ਨਹੀਂ ਗੀ, ਪਰ ਰੰਗ ਪ੍ਰਿੰਟ ਦਾ ਪੂਰਾ ਚੰਗਾ।
ਹਾਂਜੀ,
ਇਹ ਬੱਚੇ ਦੀ ਕੀ ਡਿਮਾਂਡ ਆ?
ਇਹ ਬੱਚਾ ਆਪਾਂ ਐਵੇਂ 13,000 ਦੇ ਦੇ ਦਿਆਂਗੇ, ਜੋੜਾ ਲੈ ਜਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਜੋੜਾ ਲੈ ਜੇ ਸੱਜਣ ਕੋਈ ਠੀਕ ਆ, ਇਹ ਬਾਈ ਕਹਿੰਦਾ 13,000 ਦਾ ਹੀ ਇਹ ਦੇ ਦਾਂਗੇ, ਜੋੜਾ ਲੈ ਜੂਗਾ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ ਜੀ। ਨਗ ਹੋ ਗਏ 3 ਤੇ 4 ਨੰਬਰ ਬੱਚਾ ਜੀ।
ਇਹ ਵੀ ਬਾਈ ਹੈਗਾ 4 ਕੁ ਮਹੀਨੇ ਦਾ ਬੱਚਾ।
ਇਹ ਵੀ ਛੋਟਾ ਹੀ ਆ ਹਨਾ?
ਹਾਂ, ਬੱਚੇ ਦੀ ਕੁਆਲਿਟੀ
ਥੋੜਾ ਜਿਹਾ ਘੱਟ ਸੇਵਾ ਵਾਲੇ ਘਰੋਂ ਆਇਆ ਵਾ, ਜਾਤ ਬਾਹਲੀ ਆ, ਜਾਤ ਚੰਗੀ ਆ, ਸੇਵਾ ਥੋੜੀ ਜਿਹੀ ਘੱਟ ਆ, ਸਾਂਭਣਾ ਪੈਣਾ ਇਹ ਥੋੜਾ ਜਿਹਾ, ਮਹੀਨਾ ਡੂਢ ਮਹੀਨਾ।
ਹਾਂ, ਜਾਤ ਬਾਹਲੀ ਜ਼ਿਆਦਾ, ਜਾਤ ਤਾਂ ਪੂਰੀ। ਹਾਂ, ਸੇਵਾ ਥੋੜੀ ਘੱਟ ਸੀ। ਹਾਂ, ਉਹ ਹਾਈਟ ਹੂਈਟ ਬਹੁਤ ਆ ਬੱਚੇ ਦੀ।
ਹਾਂ, ਮਹੀਨਾ ਡੂਢ ਮਹੀਨਾ ਸਾਂਭਣਾ ਪੈਣਾ ਵੀਰੇ, ਫੇਰ ਗੱਲਬਾਤ ਬਣੂਗੀ ਇਹਦੀ।
ਹਾਂ ਹਾਂਜੀ ਹਾਂ।
ਇਹਦੇ ਵੀ ਹੈ ਨਹੀਂ ਫੂਡ ਛਾਣ ਕੋਈ।
ਨਹੀਂ ਨਹੀਂ ਨਹੀਂ, ਚਾਰ ਹੀ ਥਣਾ ਗੁਲਾਬੀ ਥਣਾ, ਬਹੁਤ ਸੋਹਣੀ।
ਠੀਕ ਆ, ਤੇ ਇਹਦੀ ਡਿਮਾਂਡ ਬੱਚੇ ਦੀ
ਇਹ ਆਪਾਂ 5500 ਦਾ ਦੇ ਦੇ। ਹਾਂ
5500 ਦਾ। ਠੀਕ ਆ, ਬੰਦ ਜੀ। ਇਹ ਬਾਈ ਕਹਿੰਦਾ 5500 ਦਾ ਦੇ ਦਾਂਗੇ। ਬੈੜ 'ਚ ਕੋਈ ਕੱਚ ਨਹੀਂ ਗਾ, ਥੋੜੀ ਜਿਹੀ ਸੇਵਾ ਘੱਟ ਸੀ ਜਿੰਨਾ ਮਾਲਕਾਂ ਦੇ ਘਰੋਂ ਆਇਆ।
ਹਾਂ,
4 ਨਗ ਹੋ ਗਏ ਆ ਵੀਰੇ। ਤੇ 5 ਨੰਬਰ ਜੀ,
ਇਹ ਖੀਰੀ ਆ ਦੰਦੋ, ਟੀਕਾ ਦੇ ਤਿਆਰ ਹੀ ਆ।
ਦੰਦੋ ਖੀਰੀ, ਇਹ ਵੱਡੀ ਆ ਹਾਈਟ 'ਚ ਸਾਰਿਆਂ ਨਾਲੋਂ ਹਨਾ।
ਹਾਂ, ਦੰਦ ਦਿਖਾ ਦੇ ਲੈ।
ਲਓ ਚੈੱਕ ਕਰ ਸਕਦੇ ਹੋ, ਚਲੋ ਵਹਿਮ ਇਹ ਵੀ ਦੂਰ ਹੋ ਗਿਆ।
ਹਾਂ, ਬਾਕੀ ਝੋਲੀ ਦਿਖਾ ਦੇ ਭਰਾ, ਬਾਹਲੀ ਚੰਗੀ ਝੋਲੀ ਜਾਂ ਐਂ ਲੱਗਦੀ ਆ 5 ਮਹੀਨੇ ਗੱਭਣ ਹੁੰਦੀ ਆ।
ਖੀਰ ਠੀਕ ਆ। ਲਓ ਜੀ, ਸਹੀ ਗੱਲ ਹੈ, ਝੋਲੀ ਚੰਗੀ ਆ, ਬਸ ਇਹਦਾ ਕਾਬਲ ਹੀ ਆ। ਆ ਮਾੜੀ ਜਿਹੀ ਗਰਮੀ ਕੱਢ ਕੇ ਜਿੱਦਾਂ ਮੀਂਹ ਮੂੰਹ ਜੇ ਪੈ ਜੇ ਤੇ ਟੀਕਾ ਭਰਿਆ ਜਾਵੇ, ਕਿਉਂਕਿ ਹੁਣ ਥੋੜਾ ਜਿਹਾ ਗਰਮੀ ਜ਼ਿਆਦਾ।
ਇਹ ਤਿਆਰ ਹੀ ਆ। ਹਾਂ, ਉਹਦੇ ਭਾਵੇਂ ਟੀਕਾ ਭਰ ਦੇ ਬਸ। ਹਾਂ,
ਇਹਦੀ ਡਿਮਾਂਡ ਜੀ?
ਇਹ ਆਪਾਂ 15,000 ਦੀ ਦੇ ਦਿਆਂਗੇ।
ਠੀਕ ਆ, ਇਹ ਬਾਈ ਕਹਿੰਦਾ 15,000 ਦੀ ਦੇ ਦਾਂਗੇ, ਟੀਕੇ ਦੇ ਕਾਬਲ ਹੀ ਆ ਜੀ। ਹੋ ਸਕਦਾ ਹੀਟ ਕੱਢੀ ਹੋਵੇ ਇੱਕ ਅੱਧੀ ਵਾਰ, ਪਰ ਪਤਾ ਨਹੀਂਗਾ, ਕੱਚਾ ਬੱਚਾ ਹੀ ਆ।
ਇਹ ਕੱਚਾ ਬੱਚਾ ਹੀ ਆ ਹਜੇ ਬਿਲਕੁਲ। ਹਾਂ, ਕੱਚਾ ਹੀ।
ਨਗ ਹੋ ਗਏ 5।
ਹਾਂ ਜੀ,
6 ਨੰਬਰ ਜੀ। ਲਓ ਜੀ, ਝੋਲੀ ਇਹਦੀ ਪਹਿਲਾਂ ਹੀ ਤੁਹਾਨੂੰ ਚੈੱਕ ਕਰਾ ਦਿੰਨੇ, ਸੋਹਣੀ ਝੋਲੀ ਆ, ਐਨ ਕੱਲਾ ਕੱਲਾ ਨਿਖੜਮਾ, ਰੰਗ ਪ੍ਰਿੰਟ ਵੀ ਬੜਾ ਚੰਗਾ ਜੀ, ਸੰਭੀ ਪਲੀ ਆ ਜੀ।
ਝੋਲੀ ਗੁਲਾਬੀ ਥਾਣਾ, ਬਾਹਲੇ ਚੰਗੇ ਥਾਣਾ ਦੇ ਲੈ। ਸੰਭੀ ਪਲੀ ਆ, ਚੌੜੀ ਚੌੜੀ ਬਹੁਤ ਆ ਬੱਚੀ।
ਆ ਲੂਈ ਜੀ ਬੁਲਾ ਇਹਦੇ ਹਨਾ, ਜੱਤ ਜੀ ਝਾੜੀ ਜਾਂਦੀ ਆ, ਜਿੱਦੇ ਝੜ ਗਈ ਉਹਦੇ ਗੱਲਬਾਤ ਹੋਰ ਹੋਣਾ।
ਇਹ ਲੂਈ ਝਾੜੀ ਜਾਂਦੀ ਆ, ਇਹ ਤਾਂ ਬੱਚਾ ਹੀ। ਹਾਂ, ਇਹ 6 ਮਹੀਨੇ ਦਾ ਬੱਚਾ ਹੀ ਆ ਮਸਾਂ ਹਜੇ।
ਠੀਕ ਆ ਵੀਰੇ,
ਇਹਦਾ ਨਵੇਂ ਵਾਲ ਆਉਂਦੇ ਆ ਇਹਦੇ।
ਜਾਣੀ ਸਾਰੇ ਹੈ ਚੰਗੀਆਂ HF ਸਾਰੀਆਂ ਵੀਰੇ, ਸਾਂਭਣ ਯੋਗ ਚੀਜ਼ਾਂ ਹੀ ਆ।
ਹਾਂ, ਸਾਰੀਆਂ ਫੁੱਲ ਵਧੀਆ ਜਾਨ ਲਈ ਆ। ਹਾਂ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹ ਭਰਾ ਆਪਾਂ 10,000 ਦਾ ਦੇ ਦਿਆਂਗੇ।
10,000 ਦਾ ਹੈ।
ਹਾਂ,
ਠੀਕ ਆ, ਐਂਡ ਤੇ ਆ ਗਿਆ ਵੀਰੇ 7 ਨੰਬਰ ਨਗ। ਇਹ ਬੱਚੇ ਦੇ ਕਿੰਨੀ ਕੁ ਉਮਰ ਆ ਜੀ?
ਇਹ ਵੀ ਹੈਗਾ 4 ਤੋਂ 5 ਮਹੀਨੇ ਦਾ, 5 ਮਹੀਨੇ ਦਾ ਮੰਨ ਕੇ ਚੱਲੋ।
ਠੀਕ ਆ, 4 ਤੋਂ 5 ਮਹੀਨੇ। ਬਾਕੀ ਵੀਰੇ ਮਾਲ ਖਰੀਦਿਆ ਹੁੰਦਾ, 10-15 ਦਿਨ ਇੱਧਰ ਉੱਧਰ ਹੋ ਸਕਦੇ ਆ।
ਹਾਂਜੀ ਹਾਂ, ਬਾਕੀ ਅੰਦਾਜ਼ਾ ਹੁੰਦਾ ਹੈਗਾ, ਮੰਨ ਲਓ ਵੀ ਆਏ ਤੋਂ ਵੱਧ ਨਹੀਂ ਹੁੰਦਾ। ਇਹਦਾ ਜਮਾਂਦਰੂ ਸਿੰਗ ਨਹੀਂ ਆਏਗੇ।
ਹਾਂ, ਇਹਦੇ ਵੀ ਨਹੀਂ ਆਏ ਜੀ। ਹੁਣ ਤਾਂ ਟੀਕੇ ਹੀ ਉਦਾਂ ਦੇ ਆਉਣ ਲੱਗ ਗਏ ਬਈ, ਸਿੰਗ ਆਉਂਦੇ ਹੀ ਨਹੀਂਗੇ।
ਹਾਂ, ਇਹਦੇ ਨਹੀਂ ਟੀਕੇ ਹੀ ਆਉਂਦੇ ਉਹ ਲੈ ਜਮਾ ਗੁਣ।
ਬਾਕੀ ਇੱਥੋਂ ਪਤਾ ਲੱਗਦਾ ਬਈ ਚੰਗੇ ਸੀਮਨ ਦੀ ਆਈਆਂ, ਹਾਲਾਂਕਿ ਕੋਈ ਰਿਕਾਰਡ ਤਾਂ ਲਿਖਤੀ ਰੂਪ 'ਚ ਹੈ ਨਹੀਂ, ਪਰ ਹੈ
ਹਾਂ, ਬਾਕੀ ਉਹ ਹੁਣ ਜੇ ਉਹ ਦਿੰਦਾ ਵੀ ਆਪਾਂ ਰਿਕਾਰਡ ਤਾਂ ਵੀ ਨਹੀਂ ਦਿੰਦੇ ਬਾਈ ਅਗਲਾ। ਹੁਣ ਆਪਾਂ ਉਹ ਚੀਜ਼ ਤਾਂ ਹੈ ਨਹੀਂ ਗਾ ਵੀ ਗੱਪ ਮਾਰ ਕੇ ਤਾਂ ਆਪਾਂ ਵੇਚਣੀ।
ਸਹੀ ਗੱਲ ਆ। ਬਾਕੀ ਜਿਹੜੇ ਬੰਦੇ ਪਾਰਖੂ ਆ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਅਗਲੇ ਨੂੰ ਪਤਾ ਲੱਗ ਜਾਂਦਾ, ਆਪ ਹੀ ਜਾਨਵਰ ਦੱਸ ਦਿੰਦਾ ਯਾਰ।
ਇਹਦੀ ਡਿਮਾਂਡ?
ਇਹ ਆਪਾਂ 8500 ਦੇ ਦੇ।
ਇਹ 8500 ਦਾ ਜੀ। ਠੀਕ ਆ, ਇਹ ਬਾਈ ਕਹਿੰਦਾ 8500 ਦਾ ਦੇ ਦਾਂਗੇ। ਨਗ ਸਾਰੇ ਚੰਗੇ, ਤੇ ਜੇ ਸੱਤੇ ਹੀ ਲੈ ਜੇ ਕੋਈ ਜ਼ਿਆਦਾ ਹੋ ਜਾਊਗਾ ਜੀ ਮਾਣ ਤਾਣ।
ਆਪਾਂ ਮਾਨ ਤਾਨ ਵੱਧ ਕਰ ਦਿੰਦੇ ਹਾਂ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।